ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਆਪਾਂ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਚੰਗੇ ਵਜਨ ਵਾਲੀ ਆਪਾਂ ਤੁਹਾਨੂੰ ਐਚ ਐਫ ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਬੈੜ ਦਿਖਾ ਰਹੇ ਹਾਂ, ਜਿਹੜਾ ਪਿਛਲੇ ਸੂਏ ਦਾ ਬਾਈ ਦੇ ਦੱਸਣ ਦੇ ਮੁਤਾਬਕ ਮਿੱਤਰੋ ਦੁੱਧ ਬਹੁਤ ਚੰਗਾ ਕੱਢਿਆ। ਪਹਿਲਾਂ ਵੀ ਇੱਕ ਬਾਈ ਦੇ ਘਰੋਂ ਵੀਡੀਓ ਬਣਾਈ ਸੀ, ਉਹਦੀ ਵੀ ਆਪਾਂ ਡਿਟੇਲ ਲਵਾਂਗੇ ਤੇ ਪੂਰੀ ਜਿਹੜੀ ਗੱਲਬਾਤ ਕਰਾਂਗੇ। ਤੇ ਜੇ ਆਪਾਂ ਮਿੱਤਰੋ ਗੱਲ ਕਰਦੇ ਆ ਸਿਹਤ ਦੀ, ਤਾਂ ਚੰਗੀ ਸਿਹਤ ਆ, ਚੰਗੀ ਬੇਲ ਆ, ਚੰਗਾ ਕੱਦ ਕਾਠ ਹੈ ਤੇ ਚੰਗਾ ਹੀ ਹਵਾਨਾ। ਦੁੱਧ ਵੀ ਫੇਰ ਕਹਿੰਦਾ ਵੀ ਬਾਈ ਕਹਿੰਦਾ ਵੀ ਬਹੁਤ ਸੋਹਣਾ ਜਿਹੜਾ ਪਹਿਲੇ ਸੂਏ ਦਾ ਦੁੱਧ ਕੱਢਿਆ ਸੀ ਤੇ ਠੰਡੀ ਸੀਲ ਵੀ ਫੁੱਲ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਮਿੱਤਰੋ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਗੁਰਪ੍ਰੀਤ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਸਿਹਤਾਂ? ਇੱਕ ਆਪਾਂ ਪਹਿਲਾਂ ਵੀ ਤੇਰੇ ਕੋਲ ਘਰੋਂ ਬੈੜ ਦੀ ਵੀਡੀਓ ਪਾਈ ਸੀ, ਮੈਨੂੰ ਲੱਗਦਾ ਉਹ ਖੜੀ ਆ ਹਨਾ?
ਹਾਂ ਪਾਈ ਸੀ ਬਾਈ, ਆਹ ਖੜੀ ਹੈ।
ਹਾਂ
ਇਹ ਅਸੀਂ ਚੰਗੀ ਨਿਕਲਣ ਕਰਕੇ ਵੇਚੀ ਨਹੀਂ, ਤੇ ਇੱਕ ਥੋੜਾ ਜਿਹਾ ਰੇਟ ਵੀ ਵੱਧ ਹੋ ਗਿਆ ਸੀ ਤੇ ਸਹੀ ਲੱਗਿਆ ਨਹੀਂ ਹੈਗਾ ਮੁੱਲ, ਓਨਾ ਲੱਗਿਆ ਨਹੀਂ।
ਠੀਕ ਹੈ। ਤੁਹਾਡੇ ਤੋਂ ਜਿੰਨਾ ਮੁੱਲ ਚਾਹੀਦਾ ਸੀ ਉਹਨੂੰ ਲੱਗਿਆ ਨਹੀਂ।
ਤੇ
ਤੇ ਆਪਾਂ ਦੁੱਧ ਕਿੰਨਾ ਕੁ ਕਿਹਾ ਸੀ ਵੀਡੀਓ 'ਚ ਵੀ ਪਹਿਲੇ ਸੂਏ ਕੱਢੂਗੀ?
ਦੁੱਧ ਪੱਚੀ ਤੀਹ ਕਿਹਾ ਸੀ ਜੀ, ਉਹ ਤੀਹ ਕੁ ਦੇ ਨੇੜੇ ਹੈਗੀ ਹੈ।
ਤੀਹ ਕੁ ਦੇ ਨੇੜੇ ਕੱਢ ਰਹੀ ਆ।
ਹਾਂ ਕੱਢ ਰਹੀ ਹੈ।
ਤੇ ਸੂਣ ਸਾਣ 'ਚ ਕੋਈ ਸਮੱਸਿਆ?
ਸੂਣ ਚ ਆਈ ਸੀ ਜੀ, ਤਾਂ ਕਰਕੇ ਹੀ ਦਿੱਕਤ ਆ ਗਈ ਤੇ ਤਾਂ ਹੀ ਫਿਰ ਉਹ ਵਿਕਣ ਚ ਵੀ ਆ ਗਈ ਦਿੱਕਤ ਤੇ ਰੇਟ ਨਹੀਂ ਮੈਨੂੰ ਸਹੀ ਮਿਲਿਆ, ਮੈਂ ਘਰੇ ਰੱਖ ਲਈ।
ਠੀਕ ਹੈ, ਠੀਕ ਹੈ, ਠੀਕ ਹੈ। ਫੋਨ ਫਾਨ ਤਾਂ ਚੰਗੇ ਆਏ ਹੋਣਗੇ?
ਹਾਂਜੀ, ਫੋਨ ਬਹੁਤ ਆਏ ਜੀ, ਪਰ ਵੀ ਬਸ ਸੀਲ ਨਿਕਲਣ ਕਰਕੇ ਅਸੀਂ ਵੇਚੀ ਨਹੀਂ, ਵੇਚੀ ਨਹੀਂ।
ਫੋਨ ਤਾਂ ਵਧੀਆ ਆਏ ਹੋਣਗੇ? ਹਾਂ, ਵਿੱਚ ਹੀ ਨਹੀਂ। ਠੀਕ ਹੈ। ਹੁਣ ਆਪਾਂ ਜੇ ਇਹਦੀ ਗੱਲ ਕਰੀਏ, ਇਹ ਦੂਜਾ ਸੂਆ ਸੂੰਦੀ ਹੈ ਜੀ।
ਬਹੁਤ ਚੰਗੀ। ਹਾਂਜੀ, ਦੂਜਾ ਜੀ,
ਪਹਿਲੇ ਸੂਏ ਸਹੀ ਦੁੱਧ ਕਿੰਨਾ ਕੱਢਿਆ ਸੀ?
ਪਹਿਲੇ ਸੂਏ ਤੀਹ ਲੀਟਰ ਜੀ।
ਤੀਹ ਲੀਟਰ।
ਹਾਂਜੀ,
ਠੀਕ ਹੈ। ਕੱਢੂ ਇਸ ਵਾਰ ਵੀ?
ਇਸ ਵਾਰ ਤਾਂ ਟੱਪੂਗੀ ਜੀ।
ਓਕੇ।
ਹਾਂ,
ਤੇ ਟੀਕਾ ਕਿਹੜਾ ਲੱਗਿਆ ਸੀ?
ਟੀਕਾ ਹੈਗਾ ਜੀ ਆਪਣਾ ਐਚ ਐਫ ਦਾ ਭਰਾਇਆ ਹੋਇਆ। ਹੁਣ
ਓਕੇ। ਮਿੱਤਰੋ ਕੱਦ ਕਾਠ ਤੇ ਸਿਹਤ ਪੱਖੋਂ ਚੰਗੀ ਆ, ਠੰਡੀ ਸੀਲ ਫੁੱਲ ਹੈ, ਐਚ ਐਫ ਤੇ ਸਾਹੀਵਾਲ ਦਾ ਕ੍ਰੋਸ ਆ। ਜਿੱਥੇ ਮਰਜ਼ੀ ਮਿੱਤਰੋ ਇਹਨੂੰ ਬੰਨ ਦਿਓ, ਗਰਮੀ ਘੱਟ ਮੰਨੂਗੀ। ਤੇ ਦੁੱਧ ਵੀ ਮਿੱਤਰੋ ਸੰਗ ਸੰਘਣਾ ਹੋਊ ਦੁੱਧ ਦਾ।
ਦੁੱਧ ਵੀ ਸੰਘਣਾ ਜੀ ਤੇ ਇੱਕ ਹੌਂਕਦੀ ਨਹੀਂ ਵੀ, ਐ ਨਹੀਂ ਵੀ ਉਹ ਨਗਾਂ ਵਾਂਗੂ ਲੱਗ ਜੂਗੀ ਹੌਂਕਣ।
ਹਾਂਜੀ ਠੀਕ ਹੈ। ਹਾਂ, ਜਿਵੇਂ ਉਹ ਤੁਹਾਡੇ ਕੋਲ ਦੂਜੀਆਂ ਪਿਓਰ ਆ ਹਨਾ।
ਹਾਂ ਹਾਂ, ਐ ਹੌਂਕਦੀ ਜਮਾ ਹੀ ਨਹੀਂ।
ਤੇ ਇਹਦੀ ਮਾਂ ਕਿਹੜੀ ਸੀ?
ਇਹ ਲੈ ਕੇ ਆਂਦੀ ਹੈ ਜੀ, ਆਪਾਂ ਤਾਂ ਵੱਛੀ ਲਿਆਈ ਸੀ, ਛੋਟੀ ਛੋਟੀ ਵੱਛੀ ਲਿਆਈ ਸੀ।
ਬੱਸੀ ਲਿਆਂਦੀ। ਠੀਕ ਹੈ, ਓਕੇ। ਤੋਰੋ ਜੀ ਫਿਰ ਇਹਨੂੰ। ਤੇ ਵਜਨ, ਕੱਦ ਕਾਠ, ਸਿਹਤ ਪੱਖੋਂ ਮਿੱਤਰੋ ਬਹੁਤ ਚੰਗੀ ਹੈ ਤੇ ਸਰੀਰ ਦੀ ਜਿਹੜੀ ਬਣਤਰ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਹੈ ਤੇ ਚੰਗੀ ਝੋਲੀ ਹੈ। ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ ਤੀਹ ਲੀਟਰ ਮਿੱਤਰੋ ਕੱਢਿਆ ਵਾ। ਮੋੜ ਲਓ ਜੀ। ਤੇ ਦੁੱਧ ਵੈਸੇ ਤਾਂ ਵੱਧ ਕੱਢਣ ਦੀ ਉਮੀਦ ਆ, ਮੰਨ ਕੇ ਚੱਲੋ ਆਪਾਂ ਤੀਹ ਲੀਟਰ ਦੀ ਗੱਲ ਕਰਦੇ ਹਾਂ, ਤੀਹ ਲੀਟਰ ਤਾਂ ਇਹਨੇ ਕੱਢਣਾ ਹੀ ਕੱਢਣਾ, ਕਿਉਂਕਿ ਜਿਹੜਾ ਪਹਿਲੇ ਸੂਏ ਤੀਹ ਲੀਟਰ ਕੱਢਦਾ, ਦੂਜੇ ਸੂਏ ਪੈਂਤੀ ਅਠੱਤੀ ਵੀ ਕਰ ਸਕਦਾ, ਪਰ ਆਪਾਂ ਤੀਹ ਮੰਨ ਕੇ ਚੱਲਾਂਗੇ।
ਹਾਂ ਜੀ, ਵੱਧ ਕੱਢੂਗੀ।
ਤੇ ਠੰਡੀ ਸੀਲ ਫਿਰ ਕਹਿੰਦੇ ਆ ਫੁੱਲ ਹੈ, ਫੈਂਟ ਬਾਈ ਕਹਿੰਦਾ ਫੁੱਲ ਆਉਂਦੀ ਹੈ, ਜਿੱਥੇ ਗਰਮੀ 'ਚ ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਸਮੱਸਿਆ ਨਹੀਂ ਆਉਂਦੀ। ਰੇਟ ਫਿਰ ਕੀ ਕਰਤਾ ਜੀ?
ਰੇਟ ਜੀ ਇੱਕ ਵੀਹ ਲਵਾਂ।
ਇੱਕ ਵੀਹ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਬਾਹਠ ਅੱਠ ਸੌ ਦੋ
ਬਾਹਠ ਅੱਠ ਸੌ ਦੋ
ਸੈਂਤੀ ਅੱਠ ਸੌ ਸੋਲਾਂ।
ਸੈਂਤੀ ਅੱਠ ਸੋਲਾਂ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ। ਥਣ ਲੇਵੇ ਦੀ ਬਣਤਰ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਮਗਰ ਸੂਤ ਆਈ ਆ ਤੇ ਮੇਰੋ ਮਿੱਤਰੋ ਮੂਹਰੇ ਧੁੰਨੀ ਤਾਈ ਆ, ਕਿਉਂਕਿ ਐਡੇ ਲੇਵੇ ਵਾਲੀਆਂ ਮਿੱਤਰੋ ਦੁੱਧ ਕੱਢਦੀਆਂ ਨੇ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ। ਕਾਫੀ ਵੀਡੀਓ ਮਿੱਤਰੋ ਆਉਣ ਵਾਲੀਆਂ ਨੇ ਤੇ ਲਗਾਤਾਰ ਆਪਣੇ ਚੈਨਲ ਦੇ ਨਾਲ ਬਣੇ ਰਹੋ। ਜਿਹੋ ਜਿਹਾ ਤੁਸੀਂ ਪਸ਼ੂ ਲੈਣਾ ਤਾਂ ਉਹ ਜਿਹਾ ਹੀ ਪਸ਼ੂ ਸਾਨੂੰ ਮਿਲੂਗਾ। ਸੋ ਸਾਰੇ ਵੀਰਾਂ ਦਾ ਧੰਨਵਾਦ।